ਚੱਲਿਆ ਮਿੱਤਰੋ ਆਪਾਂ ਦਵਾਈ ਦਵਾਉਣ। ਬਾਠ ਬਿਆਨ ਦੇ ਜਾਂਦਾ ਮਿੱਤਰੋ ਖੜਾ ਬਾਜ਼ਾਰ 'ਚ।
ਹੂੰ ਹੂੰ ਹੂੰ
ਪੂਰਾ ਮਾਣਾ ਨਾ ਹੁਣ ਬਾ ਕਾਇਮ ਰਹੀ ਜਿਹੜੀ ਗੱਲ ਆ, ਦਵਾਈ ਨਾਲ ਦਿੱਕਤ ਤਾਂ ਇਹਨੂੰ ਆਊ ਨਹੀਂ ਯਾਰ। ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਊ ਉਹ ਦੱਸੀ।
ਤੁਹਾਡਾ ਨੰਬਰ ਹੈਗਾ ਜੀ, ਮੈਂ ਉਹ ਤੇ ਬਸ ਤੁਹਾਨੂੰ ਦੱਸ ਦੂੰਗਾ।
ਨਾ ਬਾਈ ਪਸ਼ੂਆਂ ਦਾ ਤਾਂ ਕਰਨਾ ਪੈਂਦਾ ਯਾਰ, ਹਰ ਹੀਲੇ ਮੀਂਹ ਆਵੇ, ਧੁੱਪ ਹੋਵੇ, ਕਣੀ ਹੋਵੇ। ਕਿੰਨੇ ਸਾਲਾਂ ਬਾਅਦ ਆਇਆ ਨਾ ਅਠਾਸੀ, ਫਿਰ ਪੈਂਤੀ।
ਪੈਂਤੀ ਚਾਲੀ ਸਾਲ ਹੋ ਗਏ।
ਹਾਂ
ਇਹਦਾ ਦੁਬਾਰੇ ਸੱਤਾਂ ਚ ਆਉਣ ਲੱਗੂ ਬਾਈ।
ਹਾਂ ਹਾਂ ਵੀ ਦੋਸਤੋ, ਆ ਚੁੱਕੇ ਆਪਾਂ ਤਖਤ ਪੋਸਟ ਤੇ। ਠੀਕ ਆ, ਬੰਦਾ ਕੋਈ ਦੇਖ ਨਹੀਂ ਰਿਹਾ, ਕਰਦੇ ਆ ਵੇਟ। ਜਿੱਲਾ ਯਾਰ ਪੈਣ ਦੀ ਸਲਾਹ ਸੀ। ਹਾਂ ਵੀ ਮਿੱਤਰੋ, ਮੈਂ ਤੇ ਮੰਨਾ ਤਾਂ ਆ ਗਏ ਸੀ, ਫਿਰ ਇੱਥੇ ਕਾਇਮ ਹੋਏ ਬੈਠੇ ਸੀ ਬਈ ਗਰਾਊਂਡ ਜਾਣ ਨੂੰ, ਪਰ ਆ ਬਾਰਿਸ਼ ਕਣੀਆਂ ਆ ਗਈਆਂ ਯਾਰ, ਤਾਂ ਕਰਕੇ ਹੁਣ ਮਿਸ ਕਰਿਆ ਜਾਂਦਾ ਬਈ ਸਾਡਾ।
ਹੂੰ।
ਮੀਂਹ ਹੈ ਵੀ ਬਹੁਤ ਆ ਬਈ, ਆ ਦੇਖੋ। ਠੀਕ ਹੈ, ਤਾਂ ਕਰਕੇ ਮਿਸ ਆ ਮਿੱਤਰੋ। ਹਾਂਜੀ ਮੰਨਾ ਜੀ, ਕਹੇ ਆਪਣੇ ਜਿਹੜੇ ਆਪਣੀ ਟੀਮ ਨੂੰ ਕਹਿ ਵੀ ਤੁਸੀਂ ਵੀ ਕਾਇਮ ਰਿਹਾ ਕਰੋ,
ਹਾਂ ਹਾਂ ਕਾਇਮ ਆ ਵੀ, ਕਾਇਮ ਸੀ ਅਸੀਂ ਤਾਂ। ਮੀਂਹ ਪੈਣ ਲੱਗ ਗਿਆ ਤੇ ਤੁਸੀਂ ਟਾਈਮ ਮਾ ਕਾਇਮ ਰਹਿ ਕਰੋ, ਅਸੀਂ ਮੀਂਹ ਪੈਣ ਲੱਗ ਗਿਆ, ਉਹਦੇ ਕਰਕੇ ਅਸੀਂ ਮਿਸ ਕਰ ਰਹੇ ਹਾਂਗੇ।
ਤਾਂ ਕਰਕੇ ਬਾਈ ਮਿਸ ਹੈ। ਤੇਜ਼ ਆ ਯਾਰ ਮੀਂਹ, ਜੇ ਮਾੜਾ ਮੋਟਾ ਹੁੰਦਾ ਫੇਰ ਤਾਂ ਅਸੀਂ ਗੇੜਾ ਕੱਢਿਆ ਹੁੰਦੇ।
ਹਾਂ, ਤੇਜ਼ ਹੋ ਗਿਆ ਹੁਣ ਤੇ ਮਾੜਾ ਮੋਟਾ ਹੁੰਦਾ ਫਿਰ ਤੁਰ ਕੇ ਜਾਂਦੇ ਸੀ, ਤੇ ਹੁਣ ਤੇਜ਼ ਆ।
ਹਾਂ ਹੁਣ ਤਾਂ ਕਰਕੇ ਬਾਈ ਫਿਰ ਬਿਮਾਰ ਹੋਣ ਵਾਲਾ ਕੰਮ ਹੀ ਹੋ ਜਾਂਦਾ ਗਰਮ ਤੇ ਜਦੋਂ ਮੀਂਹ ਪੈ ਜਾਂਦਾ ਹਨਾ, ਤਾਂ ਕਰਕੇ ਯਾਰ ਬਸ ਹੁਣ ਬਸ ਚੱਲੇ ਆ।
ਹੂੰ। ਹਾਂ ਹਾਂ। ਹੂੰ। ਹੂੰ। ਹੂੰ।
ਰੱਬ ਜਮਾ ਸਹੀ ਪੰਜ ਦੋ ਕੁ ਤੇ ਆ ਗਿਆ ਹਨਾ ਮੀਂਹ।
ਹੂੰ। ਪੰਜ ਦੋ ਤੇ ਆਇਆ।
ਹੂੰ ਤੇਜ਼ ਆ ਪੂਰਾ। ਚਲੋ ਫਿਰ ਚੰਗਾ ਮੈਨੂੰ ਹਨਾ, ਓਕੇ ਜੀ।
ਚੰਗਾ ਚੰਗਾ।
ਚੱਲਿਆ ਮਿੱਤਰੋ ਆਪਾਂ ਦਵਾਈ ਦਵਾਉਣ ਕੈਂਡੀ ਉਹਨਾਂ ਨੂੰ। ਹਾਂ ਵੀ ਹਾਂ ਚੱਲਿਆ ਮਿੱਤਰੋ ਫਿਰ ਆਪਾਂ ਦਵਾਈ ਲੈਣ।
ਹੂੰ।
ਹੋਰ ਸੁਣਾ ਕੈਂਡੀ, ਠੀਕ ਆ? ਓਕੇ ਰਿਪੋਰਟ ਮਨ ਪੂਰਾ ਬਣਿਆ ਹੋਇਆ ਪੂਰਾ?
ਵਧੀਆ ਵਧੀਆ ਬਾਈ। ਹੂੰ।
ਆ ਵਾਹ, ਤਾਂ ਬਸ ਐਂ ਬਣਾ ਕੇ ਰੱਖੀ, ਗੱਲ ਹੀ ਨਹੀਂ ਕੋਈ ਹੈ।
ਐਂ ਬਣਾ ਕੇ ਰੱਖਾਂਗੇ, ਐਂ ਬਣਾ ਕੇ ਰੱਖਾਂਗੇ।
ਹਾਂ ਐ ਇੱਥੇ ਆਇਆ ਕਰੀ, ਮਾਰ ਲਿਆ ਕਰੀ ਗੇੜਾ, ਤਾਂ ਤੈਨੂੰ ਕਹਿਣਾ ਚੰਗਾ।
ਕੋਈ ਨਾ, ਕੋਈ ਨਾ, ਕੋਈ ਨਾ।
ਨਜ਼ਾਰਾ ਵੀ ਫੇਰ ਹੀ ਆਉਂਦਾ ਦਵਾਈ ਲੈਣ ਦਾ ਜਦੋਂ ਪੂਰਾ ਮਨ ਹੋਵੇ।
ਹੂੰ ਹੂੰ
ਜੇ ਮਨ 'ਚ ਮਾੜਾ ਜਿਹਾ ਵੀ ਰਹਿ ਜੇ, ਪਰ ਐਂ ਯਾਰ ਮਨ ਤਾਂ ਐਂ ਕਹੀ ਜਾਂਦਾ ਵੀ ਨਿਕਲੂ ਜੋ ਕੁਛ ਨਿਕਲਦਾ ਨੁਕਲਦਾ, ਚਾਹੇ ਯਾਰ ਵੀਹ ਸਾਲ ਹੋਰ ਕਰ ਲਾ, ਨਿਕਲਦਾ ਨੁਕਲਦਾ ਹੀ ਨਸ਼ੇ 'ਚ ਕੁਛ।
ਹੂੰ। ਪਹਿਲਾਂ ਮੈਂ ਤੈਨੂੰ ਆਖਿਆ ਹੀ ਨਹੀਂ ਕਿਤੇ।
ਹਾਂ ਐਂ ਤਾਂ ਮੈਂ ਸਮਝ ਜਾਣਾ ਹੁੰਦਾ ਵੀ ਬੰਦਾ ਕਿਵੇਂ ਕਹਿੰਦਾ ਐ, ਹੁਣ ਆਪਾਂ ਤੈਨੂੰ ਪਤਾ ਤਾਂ ਹੈਗਾ ਹੈਂ ਵੀ ਕਿਹੜੇ ਹਿਸਾਬ ਤੇ ਕਹਿਣਾ।
ਹੂੰ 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 ਹੂੰ। ਮੈਂ ਤੈਨੂੰ ਕਦੇ ਆਖਿਆ ਹੀ ਨਹੀਂ ਸੀ, ਮੈਂ ਤੇਰੇ ਕੋਲੇ ਊਂ ਵੀ ਆ ਕੇ ਜਾਂਦਾ ਸੀ, ਮੈਂ ਤੇ ਚੀਨਾ ਮਾਰ ਹੀ ਲੈਂਦੇ ਸੀ ਕਿਹੜਾ।
ਹਾਂ ਹਾਂ ਦਵਾਈ ਨੂੰ ਹਾਂ ਕਰ ਗਿਆ ਨਹੀਂ, ਉਹ ਨਜ਼ਾਰਾ ਵੀ ਆਉਂਦੀ ਆਉਂਦਾ ਕਹਿੰਦੀ ਫਿਰ ਲੈਣ ਦਾ ਜਦੋਂ ਜਮਾ ਮਨ ਹੋਵੇ।
ਹੂੰ
ਕੱਚੇ ਪੈਰੀ ਜਦੋਂ ਐ ਹੋਵੇ ਨਾ ਵੀ ਹਾਲੇ ਰਹਿੰਦਾ, ਫਿਰ ਤਾਂ ਮੈਂ ਤਾਂ ਇਹੋ ਕਹਿਣਾ ਹੁੰਦਾ ਵੀ ਹਾਲੇ ਜਿੱਥੇ ਇੰਨਾ ਸਾਲ ਕਰ ਲਿਆ ਯਾਰ, ਹਾਲੇ ਹੋਰ ਦੇਖ ਲਓ ਮਹੀਨਾ ਹੈ ਵੀ।
ਹੂੰ ਹੂੰ
ਪਰ ਮੈਂ ਕਹਿਣਾ ਹੁੰਦਾ ਵੀ ਨਿਕਲਦਾ ਡੱਕਾ ਨਹੀਂ, ਜੇ ਤੁਸੀਂ ਕਹੋ ਵੀ ਆ ਮਨ ਐ ਕਹਿ ਦੂ ਵੀ ਰੱਜ ਲੂ, ਨਸ਼ੇ ਨਾਲ ਰੱਜ ਰੁੱਜ ਨਹੀਂ ਆਉਂਦਾ ਹੁੰਦਾ, ਤਾਂ ਸਮਝਦਾਰੀ ਨਾਲ ਛੱਡੋ ਹੈ ਵੀ ਕਿ ਇੰਨਾ ਟਾਈਮ ਕਰ ਲਿਆ ਵੀ ਕੀ ਫਾਇਦਾ ਹੋ ਗਿਆ ਕੋਈ ਨਾਲੇ ਬੇਚਰ ਉਹੀ ਗੱਲ।
ਹੂੰ ਹੂੰ। ਹਾਂ। ਹੂੰ ਹੂੰ।
ਬਾਟ ਬਿਆਨ ਦੇ ਜਾਂਦਾ ਮਿੱਤਰੋ ਖੜਾ ਬਾਜ਼ਾਰ 'ਚ।
ਆ ਗਏ ਮਿੱਤਰੋ ਸਿਵਲ ਹਸਪਤਾਲ ਬਰਨਾਲਾ। ਮੀਂਹ ਬਹੁਤ ਪੈ ਰਿਹਾ। ਵਧੀਆ ਵਧੀਆ ਵਧੀਆ। ਭੈਣ ਉਹ ਲਾਈਨਾਂ ਲੱਗੀਆਂ ਪਈਆਂ ਨੇ ਜੀ ਪੇਸ਼ੈਂਟਾਂ ਦੀਆਂ ਵੀ। ਕਿੱਥੇ ਚਲਾਏਗਾ? ਕੀ ਹਾਲ ਆ? ਲੋਟ ਹੈ? ਵਧੀਆ ਵਧੀਆ, ਜਮਾ ਚੜ੍ਹਦੀ ਕਲਾ। ਤੂੰ ਸੁਣਾ ਕਾਇਮ?
ਐਨ ਓਕੇ ਵੀਰੇ, ਹੋਰ ਦੱਸੋ ਕੋਈ ਖਾਣਾ ਪੀਣਾ ਵੀਰੇ?
ਬਾ ਵਧੀਆ, ਬਸ ਬਸ ਦਰਸ਼ਨ ਹੋ ਗਏ ਤੇਰੇ। ਹੋਰ Preet jattlife ਆ।
ਆਪਣੇ ਚੈਨਲ ਦਾ ਨਾਮ ਕੀ? ਠੀਕ ਆ, ਓਕੇ ਵੀਰੇ, ਸਾਰੇ ਲਾਈਕ ਵਿਊ ਕਰਿਓ, ਕਮੈਂਟ।
ਬਸ ਠੀਕ ਹੈ,
ਓਕੇ, ਲਵ you ਸਾਰਿਆਂ ਨੂੰ।
ਚਲੋ ਜੀ ਠੀਕ।
ਠੀਕ ਹੈ।
ਉਹ ਕੱਲ ਵਾਅਦਾ ਕਰਿਆ ਸੀ, ਲਿਆਏ ਕੈਂਡੀ ਯਾਰ ਨੂੰ। ਕੱਲ ਤੁਹਾਨੂੰ ਮਿਲੇ ਸੀ ਕੈਂਡੀ ਨੂੰ। ਕਿਉਂ ਵੀ ਕੈਂਡੀ ਪੂਰਾ ਮਾਣਾ ਨਾ ਹੁਣ ਬਾ ਕਾਇਮ ਰਹੀ ਜਿਹੜੀ ਗੱਲ ਆ।
ਹੂੰ ਹੂੰ ਹੂੰ
ਦਵਾਈ ਨਾਲ ਦਿੱਕਤ ਤਾਂ ਇਹਨੂੰ ਆਊ ਨਹੀਂ ਯਾਰ। ਹਿੰਮਤ ਆਪ ਕਰਨੀ ਆ ਜਿਹੜੀ ਆਪਾਂ ਕਹਿੰਦੇ ਹੁੰਦੇ ਆ। ਠੀਕ ਹੈ, ਇੱਧਰ ਝਾਕਿਆ ਕਰ, ਮੋਬਾਈਲ 'ਚ ਝਾਕਿਆ ਕਰਨਾ ਕਿਉਂ।
ਹਾਂ ਹਾਂ,
ਠੀਕ ਹੈ, ਓਕੇ ਜੀ ਓਕੇ।
ਠੀਕ ਹੈ, ਠੀਕ ਹੈ।
ਅੱਜ ਵੀ ਮਿੱਤਰੋ ਪੰਜ ਪੇਸ਼ੈਂਟ ਸੀ ਆਪਣੇ, ਤਿੰਨ ਨਵੇਂ ਸੀ, ਦੋ ਪੁਰਾਣੇ ਸੀ। ਬਸ ਆਈਂ ਆ ਬਈ, ਇਹਨਾਂ ਨੂੰ ਕਿਹਾ ਵੀ ਨਿਕਲੋ ਯਾਰ। ਅੱਗੇ ਹਾਂ ਵੀ ਕੀ ਹਾਲ ਆ ਯਾਰ? ਕਾਇਮ ਆ?
ਵਧੀਆ ਜੀ, ਵਧੀਆ ਬਈ।
ਬਾ ਹੁਣ ਵੱਡੀ ਚੰਗਾ ਕੋੜ ਨਸ਼ੇ ਦਾ, ਦਵਾਈ ਲੈ ਲਈ, ਸੈੱਟ ਹੋਈ।
ਠੀਕ ਹੈ ਜੀ। ਠੀਕ।
ਜੇ ਕੋਈ ਹੋਰ ਡਿੱਕਾ ਆਊ ਦੱਸੀ ਚੰਗਾ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆਊ ਨਾਲ ਖੜੇ ਆ ਯਾਰ।
ਕੋਈ ਨਾ ਵੀਰੇ ਜੀ। ਠੀਕ ਹੈ, ਠੀਕ ਹੈ।
ਬਾ ਹੁਣ ਉਹ ਰਾਹ ਨਾ ਪਈ ਯਾਰ ਮੁੜ ਕੇ, ਮਨ ਨੂੰ ਇੰਨਾ ਵੀ ਨਾ ਛੱਡੀ, ਠੀਕ ਹੈ, ਵੀ ਐਂ ਲੱਗੇ ਵੀ ਕੋਈ ਨਾ ਮਨ ਨੂੰ ਉੱਤੋਂ ਦੀ ਰਹੀ ਐ ਵੀ ਛੱਡਣਾ ਤਾਂ ਛੱਡਣਾ ਹੈਂ।
ਨਾ ਜੀ ਨਾ। ਹਾਂ, ਸੱਟਾਂ ਖਾਤਰ ਹੀ ਆ ਵੀਰੇ ਬਸ।
ਸਵਾਦ ਵੀ ਫੇਰ ਹੀ ਆਉਂਦਾ ਜਿਵੇਂ ਪਹਿਲਾ ਬੰਦਾ ਤੂੰ ਆ ਜਿਹੜਾ ਨਸ਼ਾ ਕਰਕੇ ਨਹੀਂ ਦਵਾਈ ਲੈਣ ਆਇਆ।
ਹਾਂਜੀ ਹਾਂ।
ਨਹੀਂ ਅੱਧੇ
ਨਾ ਨਸ਼ਾ ਤਾਂ ਕਰਿਆ ਹੀ ਨਹੀਂ ਅੱਜ, ਜਮੇ ਨਹੀਂ ਕਰਿਆ ਤੜਕੇ ਦਾ, ਨਸ਼ਾ ਕਰਨਾ ਨਹੀਂ ਮੈਂ, ਕਰਿਆ ਹੀ ਨਹੀਂ ਅੱਜ।
ਨਾ ਨਹੀਂ ਬਾਹਲੇ ਕਰਕੇ ਆਉਂਦੇ ਨੇ ਵੀ ਚੱਲ ਆ ਜਾ ਬਾ ਹੁਣ ਕਰੀ ਵੀ ਨਾ ਮੁੜ ਕੇ ਝਾਕੀ ਵੀ ਨਾ।
ਨਾ ਜੀ ਨਾ।
ਬਾਕੀ ਜੇ ਕੋਈ ਡਿੱਕਾ ਆਊ ਯਾਰ ਦੱਸੀ, ਕੋਈ ਦਵਾਈ ਦਾ ਆਊ, ਕੋਈ ਨੀਂਦ ਦੀ ਆਊ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਊ ਉਹ ਦੱਸੀ।
ਤੁਹਾਡਾ ਨੰਬਰ ਹੈਗਾ ਜੀ, ਮੈਂ ਉਹ 'ਤੇ ਬਸ ਤੁਹਾਨੂੰ ਦੱਸ ਦੂੰਗਾ।
ਹਾਂ ਠੀਕ ਆ, ਬਸ ਆਈ ਆ ਬਾਈ ਯਾਰ।
ਠੀਕ, ਠੀਕ ਹੈ।
ਇੱਕ ਹੋਰ ਵੀ ਸੁਨੇਹਾ ਦੇ ਤੇ ਜਿਹੜੇ ਕਰਦੇ ਨੇ ਉਹਨਾਂ ਨੂੰ ਵੀ ਕਹੇ
ਕੋਈ ਨਾ, ਜਿਹੜਾ ਹੋਊਗਾ ਨਾਲ ਮਿੱਤਰ ਕੋਈ ਖਾਸ, ਉਹਨੂੰ ਦੱਸਾਂਗੇ।
ਨਾ, ਉਹਨਾਂ ਨੂੰ ਵੀ ਕਹਦੇ ਕਿ ਵੀ ਯਾਰ ਜੇ ਕਿਸੇ ਨੇ ਛੱਡਣਾ ਛੱਡੋ ਵੀਰੇ, ਕੁਛ ਨਹੀਂ ਯਾਰ ਹਨਾ, ਆਪਾਂ ਦੇਖੀ ਆ ਹੁਣ ਕੀ ਆ
ਠੀਕ ਹੈ ਜੀ। ਹਾਂਜੀ ਹਾਂ, ਔਖਾ ਬਹੁਤ ਹੈਗਾ।
ਬਾਹਲਾ ਯਾਰ, ਘਰ ਪਰਿਵਾਰ ਸਾਰੇ ਗਣੀ ਯਾਰ ਬੰਦਾ ਬਾਈ, ਤਾਂ ਹੀ ਕਹਿੰਦੇ ਆ ਯਾਰ ਆਪਣਾ ਇਹੀ ਕਹਿਣਾ ਹਨਾ ਵੀ ਯਾਰ ਦੇਖੋ ਛੱਡੋ ਯਾਰ।
ਹੂੰ ਹੂੰ।
ਨਹੀਂ ਤਾਂ ਇੱਥੇ ਵੀ ਫੁੱਲ ਹੀ ਕੱਢਦਾ ਹੈ ਧਨੌਲੇ ਚ ਹੈਂ।
ਹੂੰ, ਬਰਨਾਲਾ ਸ਼ਹਿਰ ਚ ਵੀ।
ਹਾਂ ਪੂਰਾ ਆਪਾਂ ਕਹਿੰਦੇ ਧਨੌਲੇ ਕੱਢਦਾ, ਧਨੌਲੇ ਕੱਢਦਾ ਹੈਂ।
ਹੂੰ, ਉਹ ਮੀਂਹ ਦਾ ਪਾਣੀ ਜ਼ਿਆਦਾ ਉੱਧਰ।
ਉਹ ਆਪਾਂ ਗੱਡੀ ਤੇ ਆਉਂਦੇ, ਅੱਜ ਮੋਟਰਸਾਈਕਲ ਤੇ ਆਏ, ਆਪਾਂ ਵੀ ਕਮਾਲ ਹੀ ਆ ਬੰਦੇ। ਪਰ ਸਵਾਦ ਤਾਂ ਫਿਰ ਮੋਟਰਸਾਈਕਲ ਤੇ ਆਉਂਦਾ ਮੀਂਹ ਦਾ, ਹਾ ਹਾ ਜਦੋਂ ਕਣੀ ਜੀ ਵੱਜਦੀ ਆ ਮੂੰਹ ਤੇ, ਕਿਆ ਬਾਤ ਹੈ ਹੈਂ।
ਹੋਰ
ਅੱਗੇ ਪੁਰਾਣ ਜਦੋਂ ਐ ਮੀਂਹ ਜਿਹਾ ਪੈਂਦਾ ਉਹਦੀ ਕਹਿ ਦਿੰਦੇ ਚੱਲੀਏ ਸਮਾਨ ਲਾਉਣਾ ਹੈਂ, ਐਂ ਕਣੀਆਂ ਜਿਹੀਆਂ ਹੀ ਵੱਜਦੀਆਂ ਉਦੋਂ ਵੀ ਮੀਂਹ ਚ ਓਏ
ਹੂੰ ਹੂੰ ਐ ਨਾ ਤੂੰ ਉਹਦੇ I T I ਚੌਂਕ ਤੇ ਭੈਣ ਚੋਦ ਰੁਮਾਲ ਚ ਪਾ ਕੇ ਤੇ ਕੋਲੇ ਆਉਂਦਾ ਫਿਰ ਬੋਲ
ਹੈਂ। ਉਹ ਉਹ ਨਸ਼ੇ ਨੂੰ ਉਹ ਉਹ ਨਸ਼ੇ ਨੂੰ ਹੀ ਸਵਾਦ ਬਣਾਈ ਫਿਰਦੇ ਲੈ। ਸਵਾਦ ਤਾਂ ਆਹ ਯਾਰ ਜ਼ਿੰਦਗੀ ਦਾ ਅਸਲ ਹੋਸ਼ ਚ ਜਿਉਂ। ਠੀਕ ਹੈ, ਕਿਆ ਬਾਤ ਆ ਮਿੱਤਰੋ। ਚੱਲ ਚੰਗਾ, ਓਕੇ।
ਮਿੱਤਰੋ, ਸਾਡੀ ਜੱਟ ਲਾਈਫ। ਤੜਕੇ ਮੀਂਹ ਪੈਂਦਾ ਸੀ, ਫਿਰ ਆਪਾਂ ਦਵਾਈ ਦਵਾਉਣ ਗਏ ਸੀ, ਠੀਕ ਆ। ਹੁਣ ਮੀਂਹ ਜਿਹਾ ਹਟਿਆ ਸੀ, ਫਿਰ ਕੱਖ ਕੱਖਾਂ ਦਾ ਬਾਈ ਪਸ਼ੂਆਂ ਦਾ ਤਾਂ ਕਰਨਾ ਪੈਂਦਾ ਯਾਰ, ਹਰ ਹੀਲੇ ਮੀਂਹ ਆਵੇ, ਧੁੱਪ ਹੋਵੇ, ਕਣੀ ਹੋਵੇ, ਠੀਕ ਹੈ। ਜਿਵੇਂ ਅਗਲਾ ਕਹਿੰਦਾ ਹੁੰਦਾ ਰੋਟੀ ਟੋਕੇ, ਇਹਦਾ ਫਿਰ ਪਸ਼ੂਆਂ ਦਾ ਤਾਂ ਕਰਨਾ ਪੈਂਦਾ। ਹਵਾ ਦੇਖੋ, ਜੰਨਤ ਆਉਂ ਖੇਤਾਂ 'ਚ ਮਿੱਤਰੋ, ਕਿਆ ਬਾਤ ਹੈ ਯਾਰ। ਉਹ ਝੰਡਾ ਦੇਖੋ ਕਿਸਾਨੀ ਦਾ ਕਿਵੇਂ ਕਿਉਂ ਕਰਦਾ ਨਾ ਟਾਟਾ ਟਾਟਾ ਫਿਰਤੀ ਦੇ ਕੋਠੇ ਤੇ। ਇਹ ਗੱਲ ਆ ਮਿੱਤਰੋ, ਸਵਾਦ ਆ ਵੀ ਪੂਰਾ, ਜੇ ਮੈਂ ਕਹਿਣਾ ਹੁਣ ਜੱਟ ਲਾਈਫ ਦਾ। ਗਟਾਰ ਦੇਖੋ, ਪਤੰਗੇ ਭਾਲ ਭਾਲ ਲੈ ਕੇ ਜਾਂਦੀ ਹੈ ਖਾਣ ਨੂੰ। ਆਏਂ ਆ ਵੀਰੇ ਵੀ ਕੱਖਾਂ ਦਾ ਕਰਨਾ ਹੀ ਪੈਂਦਾ ਹੁੰਦਾ ਯਾਰ, ਕਿੰਨਾ ਮਰਜ਼ੀ ਹੋਵੇ, ਠੀਕ ਹੈ। ਵੀ ਵੇਲਾ ਕੁ ਵੇਲਾ ਹੋ ਜਾਂਦਾ ਤੇ ਮੀਂਹ ਕਣੀ ਆ ਜੇ ਵੀ ਇਹ ਕਰਨਾ ਹੀ ਪਊ। ਇਹ ਆ ਸਾਡੀ ਜੱਟ ਲਾਈਫ।
ਹੋਰ ਫਿਰ ਮੀਂਹ ਵਾਲਾ ਅੱਜ ਤਾਂ ਹਨਾ, ਮੌਸਮ ਬਾਹਲਾ ਵਧੀਆ, ਮੌਸਮ ਬਾਹਲਾ ਵਧੀਆ।
ਲੋਟ ਪੂਰਾ ਵਧੀਆ। ਮੀਂਹ ਦਾ ਤੜਕੇ ਦਾ ਹੀ ਉਹਦੀ ਪੈ ਜਾਂਦਾ ਮੈਂ। ਹੋਰ ਹੋਰ ਬਹਾਨਾ ਹੀ ਭਾਲਦਾ ਹੁੰਦਾ ਅਗਲਾ, ਨਸ਼ਾ ਨਸ਼ੇ ਵਾਲਾ ਦਾ ਬਹਾਨਾ ਹੀ ਭਾਲਦਾ ਹੁੰਦਾ ਯਾਰ।
ਅੱਗੇ ਤਾਂ ਇਹੋ ਜਿਹੇ ਮੌਸਮ ਚ ਹਨਾ। ਸਹੀ ਗੱਲ,
ਮੌਸਮ ਮੂਸਮ ਦਾ ਉਹਨੂੰ ਡੱਕਾ ਨਹੀਂ ਹੁੰਦਾ, ਉਹਨੂੰ ਤਾਂ ਐਂ ਹੁੰਦਾ ਵੀ ਕਣੀਆਂ ਪੈ ਰਹੀਆਂ ਨੇ।
ਸਹੀ ਗੱਲ। ਇਹੋ ਜਿਹੇ ਵੇਲੇ ਨਾ ਕੰਨ ਹੁੰਦੇ ਸੀ ਇਹ ਆਹ ਆਹ ਦਿਨ ਤਾਂ ਵਿਆਹ ਵਾਲਾ ਹੀ ਹੁੰਦਾ ਸੀ ਆਪਣਾ।
ਹੂੰ ਹੋਰ
ਹਾਂ,
ਆਇਆ ਤਾਂ ਸਰੋਂ ਮੁੱਕਣੀ ਨਹੀਂ ਤੈਨੂੰ, ਬਹੁਤ ਹੈ।
ਬਹੁਤ ਵਾਧੂ ਵਾਧੂ।
ਹਾਂਜੀ ਪਾਪੜ ਜੀ, ਕਿਵੇਂ ਮੌਸਮ ਦਾ ਆਨੰਦ ਮਾਣ ਰਹੇ ਹੋ ਜੀ?
ਵਧੀਆ। ਨਾ ਤਾਂ ਮਾਰੀ ਜਾਂਦੇ ਬਸ।
ਨਹੀਂ ਬਸ ਹੋਰ ਕੀ ਹੁੰਦਾ, ਇਹੀ ਆਨੰਦ ਹੈ, ਇਹੀ ਜ਼ਿੰਦਗੀ ਹੈ ਯਾਰ, ਇਹੀ ਹੈ ਲਾਈਫ।
ਹੂੰ।
ਲਾਈਫ is struggle ਕਹਿੰਦਾ, ਜ਼ਿੰਦਗੀ ਸੰਘਰਸ਼ ਹੈ। ਝੂਟੇ ਲਓ ਮਾੜੇ ਮਾੜੇ।
ਇਹ ਬਾਪੂ ਦਾ ਨੰਬਰ ਬਲੌਗ ਚ ਪਾ ਦੇ ਕਰੇ ਪਏ। ਛਤਰੀ ਆ ਗਈ
ਮੇਰਾ ਹਲਾ ਖੜਦਾ ਦੋ ਮਿੰਟ, ਹਟੂਗਾ
ਛਤਰੀ ਲੈ ਆਈ ਚੰਗਾ, ਚੱਕ ਲਈ ਕੱਲ ਨੂੰ
ਅੱਜ ਮੈਂ ਚੱਕ ਲਿਓ, ਜੇ
ਹਟੂਗਾ।
ਚਾ ਯਾਦ ਕਰਕੇ।
ਤੂੰ ਆਇਆ ਉਧਰ ਨੂੰ ਤੂੰ ਚੱਕ ਲਿਓ।
ਸਰੋਂ ਖਾ ਕੇ ਇੰਨੇ ਨਰੋਏ ਹੋਣਗੇ ਕਬੂਤਰ।
ਅੱਜ ਕਿੰਨੀ ਹੈ?
ਚਿੱਟੀ ਸਰੋਂ, ਚਿੱਟੀ ਸਰੋਂ ਦੇਖੀ ਐ?
ਪ੍ਰੀਤ ਵਾਲੀ। ਹਾਂ ਹਾਂ, ਚੱਲ ਚੰਗਾ ਬਈ, ਚੰਗਾ ਬਾਪੜਾ।
ਚਿੱਟੀ ਸਰੋਂ ਆ ਫਿਰ। ਚੰਗਾ ਚੰਗਾ ਯਾਰ। ਚੱਕ ਬਾਈ ਗਿਆ ਮੀਂਹ ਚ ਇਹਨੂੰ ਨਹੀਂ ਟੇਕ ਹੈਗੀ। ਦੇਖੋ ਕਿਵੇਂ ਬਾਰਸ ਵਾਪੜਾ। ਰੱਬ ਪਤਾ ਨਹੀਂ ਕਿਹੜੀ ਗੱਲ ਦਾ ਗੁੱਸਾ ਕਰ ਗਿਆ ਮਿੱਤਰੋ, ਬਹੁਤ ਬਈ ਮੀਂਹ ਸੁੱਟਦਾ, ਪਤਾ ਨਹੀਂ ਕਿੱਥੋਂ ਲਿਆਇਆ।
ਹੋਰ
ਨਹੀਂ ਕਹਿੰਦੇ ਨੇ ਪਾਣੀ ਨਹੀਂ ਆਉਂਦਾ, ਊਂ ਪਾਣੀ ਨਹੀਂ ਆਉਂਦਾ, ਪਤਾ ਨਹੀਂ ਕਿੱਥੋਂ ਲਿਆਉਂਦਾ। ਤੇਰੇ ਵਾਲੀ ਗੱਲ ਬਹੁਤ ਥੋੜੇ ਟਾਈਮ ਬਾਅਦ ਫੇਰ ਆ ਦੇ ਫੇਰ ਐਨ
ਲੋਕਾਂ ਦੀ ਗੁੱਸਾ ਰੱਬ ਨੂੰ, ਲੋਕ ਵੀ ਉਹੋ ਜਿਹੇ ਹੋ ਗਏ ਨੇ।
ਹੈਂ
ਹੋਰ
ਪੂਰਾ ਫੁੱਲ ਹੀ ਗੁੱਸਾ ਬਈ। ਗੁੱਸੇ ਵਾਲੀ ਗੱਲ ਕੀ ਵੀ ਪਤਾ ਨਹੀਂ ਕੀ ਹੈਂ।
ਭੁੱਲੇ ਬੈਠੇ ਨੇ ਲੋਕ। ਯਾਦ ਕਰਾਊਗਾ ਰੱਬ ਵੀ ਮੈਂ ਹੈਗਾ।
ਓਏ ਉਹ ਕਹਿੰਦੇ ਅੱਗੇ ਪਤਾ ਨਹੀਂ ਇੱਕ ਕਹਾਣੀ 'ਚ ਨਹੀਂ ਕਹਿੰਦੇ ਹੁੰਦੇ ਬਾਰਾਂ ਸਾਲ ਦਾ ਕਾਲ ਚਾਹੀਦਾ ਕਿ ਘੜੀ ਦਾ ਪਤਾ ਨਹੀਂ ਮੀਂਹ ਚਾਹੀਦਾ।
ਇੱਕ ਪਲ ਨਹੀਂ ਚੱਲਿਆ ਕਹਿੰਦੇ।
ਉਹ ਕਹਿੰਦੇ ਉਹਨਾਂ ਨੇ ਕਹਿਤਾ ਸੀ ਬਾਰਾਂ ਸਾਲ ਕਾਲ ਅਸੀਂ ਉਹ ਜਰ ਲਾਂਗੇ ਵੀ ਮੀਂਹ ਆਏ ਆ।
ਹੂੰ।
ਰੱਬ ਪੁੱਠਾ ਬਹੁਤ ਆ, ਇਹਦੇ ਕੋਲੇ ਪਿਆ ਅਸਲਾ ਬਰੂਦ ਪਤਾ ਹੀ ਨਹੀਂ ਕਿੰਨਾ ਕੁ ਪਿਆ।
ਪਲ ਨਹੀਂ ਦੀ ਚੱਲਿਆ। ਅਸਲ ਬਰੂਦ ਤਾਂ ਯਾਰ ਜੇ ਬੱਦਲ ਫਟ ਗਿਆ ਖਤਮ ਹੋ ਗਿਆ।
ਹੂੰ
ਤਾਂ ਤਾਂ ਉਹਨਾਂ ਨੇ ਕਿਹਾ ਸੀ, ਕਹਿੰਦੇ ਵੀ ਪਲ ਨਹੀਂ ਝੱਲਿਆ ਜਾਣਾ, ਕਹਿੰਦੇ ਤਾਂ ਕਾਲ ਤਾਂ ਕਹਿੰਦੇ ਝੱਲ ਲਾਂਗੇ ਬਾਰਾਂ ਸਾਲ ਦਾ।
ਹਾਂ ਹਾਂ ਆਏ ਆ ਮਿੱਤਰੋ ਕਹਾਣੀ।
ਉਧਰ ਬਹੁਤ ਬੁਰਾ ਹਾਲ ਆ ਯਾਰ ਬਾਈ। ਚਾਚਾ, ਜੋ ਅਠਾਸੀ ਚ ਪਾਣੀ ਆਇਆ, ਪਤਾ ਤੈਨੂੰ ਪੂਰੀ ਸੁਰਤ ਹੈ?
ਹਾਂ ਜੀ, ਪੂਰੀ ਸੁਰਤ ਆਈ ਹੈ।
ਹੈ ਇੱਥੇ ਆਪਣੇ ਆ ਗਿਆ ਸੀ ਸਾਰੇ ਕਿਤੇ
ਹਾਂ ਜੀ, ਹਾਂ, ਸਾਰੇ ਆਪਣੇ ਉਰੇ ਨਹੀਂ ਆਇਆ ਹੈਗਾ, ਇੱਧਰ ਸਾਰੇ ਆ ਗਿਆ ਸੀਗਾ।
ਆਲੇ ਦੁਆਲੇ ਆ ਨਾਲਾ
ਹਾਂ,
ਐਂ ਚੱਲਦਾ ਸੀ ਪਾਣੀ ਯਾਰ,
ਜਾ ਭਰ ਕੇ ਉਹ ਰੁੱਤ ਉਹ ਟਾਈਮ ਆ ਗਿਆ ਹਨਾ, ਹੁਣ ਯਾਦ ਆਉਂਦਾ ਹੋਊ ਵੀ ਉਹ ਟਾਈਮ।
ਐ ਨੰਗਿਆ ਪਾਣੀ ਇੱਥੋਂ ਦੀ।
ਉਹ ਟਾਈਮ ਆਇਆ ਪਿਆ, ਬਹੁਤ ਬੁਰਾ ਹਾਲ ਸੀਗਾ।
ਹੋਰ ਯਾਰ ਬਹੁਤ ਔਖਾ। ਹਾਂ
ਉਹਨਾਂ ਦਾ ਆਪਾਂ ਸਮਾਨ ਚੱਕ ਕੇ ਲਿਆਏ ਸੀਗੇ ਭੋਲੇ ਕਾ
ਹਾਂ,
ਹੂੰ
ਤੇ।
ਆਪਣੇ ਇੱਥੇ ਤਰਾ।
ਹਾਂ, ਨਿੰਮ ਵਾਲੇ ਵੀ ਲੈ ਕੇ ਬਹੁਤ ਵੱਡਾ ਵੱਡਾ ਪਾਣੀ ਸੀਗਾ।
ਅੱਛਾ, ਧਨੌਲਾ ਡੁੱਬ ਗਿਆ ਸੀ ਉਦੋਂ?
ਹਾਂ ਹੈ, ਉਤਨਾ ਦਾ ਡੁੱਬਿਆ ਨਹੀਂ ਹੈਗਾ, ਨਾਲੇ ਨੂਲੇ ਐਂ ਟੁੱਟ ਗਏ ਸੀਗੇ, ਸਮਝ ਬੰਨ ਲਾਈ ਗਏ ਨੇ ਲੋਕ।
ਧਨੌਲਾ। ਅੱਛਾ
ਉਹ ਹਨੇਰੇ ਚ ਵੀ ਲਾ ਲਿਆ ਸੀਗਾ, ਇੱਥੇ ਵੀ ਲਾ ਲਿਆ ਸੀਗਾ।
ਹਾਂ, ਅੱਛਾ, ਰੋਕਤੇ ਸੀ ਵੀ ਪਾਣੀ ਨਾ ਆਵੇ ਹਨਾ।
ਹਾਂ ਹਾਂ, ਫਿਰ ਮੁਲਕ ਲੱਗ ਜਾਂਦਾ ਨਾ, ਮਰਦਾ ਤਾਂ ਲੱਗੂਗੀ।
ਹਾਂ ਹਾਂ,
ਹੁਣ ਤਾਂ ਬਾਲੀ ਭੈੜੀ ਡਾਫ ਲੱਗੂ, ਹੁਣ ਤਾਂ ਬਾਈਪਾਸ ਹੈ ਆਪਣੇ ਆ ਗਿਆ, ਨਿਕਲਣਾ ਹੀ ਨਹੀਂ ਕਿਸੇ ਪਾਸੇ ਯਾਰ
ਹੁਣ ਤਾਂ ਜ਼ਮੀਨ
ਬਹੁਤ ਔਖਾ ਮਿੱਤਰੋ।
ਹੁਣ।
ਆ ਚਾਚੇ ਦੀ ਗੱਲ ਆ, ਕਹਿੰਦਾ ਅਠਾਸੀ ਚ ਵੀ ਆਈ ਐ ਦੀ ਐਤਕੀ, ਜਿੰਨਾ ਹੁਣ ਆਉਂਦਾ ਐਤਕੀ
ਹੋਰ
ਬੜਾ ਬੁਰਾ ਹਾਲ ਆ ਜੀ, ਬੜਾ ਬੁਰਾ ਹਾਲ ਆ।
ਜਿਵੇਂ ਉਹ ਹੈ। ਹੋਰ ਬਹੁਤ ਔਖਾ ਯਾਰ। ਇਹਨਾਂ ਨੇ ਤਾਂ
ਦੇਖੇ ਨਾ ਜਿਵੇਂ ਲਹਿਰਾਂ ਨੂਰਾਂ ਚੜੀ ਜਾਂਦੇ ਨੇ ਬਹੁਤ,
ਕਿੰਨੇ ਸਾਲਾਂ ਬਾਅਦ ਆਇਆ ਨਾ ਅਠਾਸੀ, ਫਿਰ ਪੈਂਤੀ।
ਪੈਂਤੀ ਚਾਲੀ ਸਾਲ ਹੋ ਗਏ।
ਹਾਂ, ਆਏ ਨੂੰ ਉਦੋਂ ਇੰਨਾ ਦੀ ਬਾਈ ਕਹਿੰਦੇ, ਦੇਖੋ ਜਮਾ ਅੱਖੀ ਦੇਖਣ ਦੀ ਗੱਲ ਬਾਈ, ਜਿਵੇਂ ਆਪਾਂ ਕਹਿੰਦੇ ਹੁੰਦੇ ਆਪਾਂ ਸੱਚ ਹੀ ਦਿਖਾਉਂਦੇ ਆ।
ਹਾਂ, ਹੋਰ ਹੋਰ ਤੁਹਾਨੂੰ ਨਹੀਂ ਪਤਾ ਹੋਣਾ, ਤੁਹਾਨੂੰ ਮਾੜਾ ਮਾੜਾ ਪਤਾ
ਮੈਂ ਤਾਂ ਅਠਾਸੀ ਮੇਰਾ ਜਨਮ ਉਨਾਨਵੇਂ ਚ ਆ, ਮੈਂ ਨਹੀਂ ਪੈ ਗਿਆ, ਮੈਂ ਜੰਮਿਆ ਨਹੀਂ ਜਦੋਂ
ਫੇਰ।
ਮੈਂ ਦੋ ਸਾਲ ਦਾ ਸੀ, ਤਿੰਨ ਸਾਲ ਦਾ ਸੀ ਮੈਂ
ਤੂੰ ਜਦੋਂ ਅਠਾਸੀ ਚ ਆਇਆ। ਰੌ ਕਹਿੰਦੇ ਰੌ ਆ ਗਿਆ। ਫਿਰ ਚਾਚਾ ਘਰ ਘੁਰ ਜੇ ਵੀ ਜਦੋਂ ਪਾਣੀ ਆ ਗਿਆ ਜੀ ਮੁੜ ਕੇ ਤਾਂ ਊਂ ਢਹੀ ਜਾ ਗਏ ਹੋਣਗੇ ਹਨਾ।
ਨਾ ਨਾ, ਤਾਂ ਹੈ ਨਹੀਂ ਹੈਗਾ, ਕੁਛ ਨਹੀਂ ਟਹਿਆ ਹੈਗਾ।
ਹਾਂ ਹਾਂ
ਜਦ ਮੇਰਾ ਬੁੜਾ ਦੱਸ ਦਿੰਦਾ, ਕਹਿੰਦਾ ਪਾਣੀ ਇੱਥੋਂ ਆਏ ਚੱਲਿਆ ਜੀ, ਉਹ ਜਿਹੜਾ ਨਾਲੇ ਵਾਲਾ ਵੱਡੇ ਤੇ ਜਾਂਦਾ ਸੀ ਪਾਣੀ
ਪਾਣੀ ਪਿੰਡ 'ਚ
ਹਾਂ
ਯਾਰ।
ਪਿੰਡ 'ਚ ਵੜ ਗਿਆ ਸੀਗਾ, ਪਿੰਡ ਬਹੁਤ ਜ਼ਿਆਦਾ ਪਾਣੀ ਦਾ ਆਇਆ ਵੀ ਉਹ ਘਰਾਂ ਘਰਾਂ 'ਚ ਘੱਟ ਬੜਾ, ਇੰਨਾ ਨਹੀਂ ਵੜਿਆ ਹੈਗਾ।
ਹਾਂ, ਅੱਛਾ
ਉਹ ਬੰਨ ਲਾਉਣੇ ਕਰਕੇ ਫਿਰ ਉਹ ਪਾਣੀ ਨਿਕਲ ਹੀ ਗਿਆ।
ਅੱਛਾ ਅੱਛਾ,
ਹਾਂ, ਨਹਿਰ ਵਾਲਾ ਬੰਨ ਤਾਂ ਬਹੁਤ ਤਕੜਾ ਸੀਗਾ।
ਠੀਕ ਆ।
ਆ ਜਿਹੜੀ ਚਾਹ ਇੱਥੇ ਆ ਸੱਤਰੀ ਕੁ ਫੁੱਟ ਹੋਇਆ, ਇਹ ਰੋਡ ਤੱਕ।
ਫਿਰ ਮਨਸੇ ਨੂੰ ਕਿਹਾ ਜੀ ਓਕੇ ਬਾਏ, ਮੈਂ ਕਿਹਾ ਵਗ ਜਾਏ ਤਾਂ ਐਂ ਚੱਲੀ ਜਾਊ, ਪਈ ਜਾਊ ਮੀਂਹ ਤਾਂ। ਮੀਂਹ ਜਾਂ ਘੰਟਾ ਹੋ ਗਿਆ ਯਾਰ ਪੈਂਦੇ ਨੂੰ ਹਨਾ, ਜਵੰਦੇ ਗਏ ਨੂੰ ਕਿੰਨਾ ਟਾਈਮ ਹੋ ਗਿਆ।
ਹੋਰ ਇਹਦਾ ਦੁਬਾਰੇ ਸੱਤਾਂ ਚ ਆਉਣ ਲਾਊ ਬਾਈ।
ਹਾਂ,
ਮੈਨੂੰ ਤਾਂ ਐ ਲੱਗਦਾ ਯਾਰ ਉਰੇ ਵੀ ਹੜ੍ਹ ਆਊ।
ਹੜਾਂ ਵਾਲਾ ਕੰਮ ਇਹ, ਹੜਾਂ ਨੂੰ ਕੁਛ ਲੈਣ ਜਾਣਾ ਜੇ ਉਹਦੇ ਵੱਧ ਪੈ ਜਾਂਦਾ, ਟੁੱਟਤਾ ਗਿਆ ਸੀ ਆਪਣਾ ਨਾਲਾ ਜਾਂ ਤਾਂ ਗਿਆ ਸੀ, ਉਹ ਸਾਰਾ ਪਾਣੀ ਐ ਆਉਂਦਾ ਜਦੋਂ ਆਹ ਚੜ ਜਾਂਦਾ ਇੱਧਰ ਨੂੰ ਹੀ ਆਉਂਦਾ।
ਦੋ ਦਿਨ ਹੀ ਯਾਰ ਨਿਖਰਿਆ। ਹੂੰ ਦੇਖ ਬੁਲਬੁਲੇ ਉੱਠਦੇ ਦੇ ਧਰਤੀ ਦੇ,
ਹਾਂ, ਪਾਣੀ ਰੱਬ ਕੋਲੇ ਹੈ ਬੜਾ ਕੁਛ ਆ ਯਾਰ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਹੈ ਸੱਟਣ ਨੂੰ ਇਹਦੇ ਕੋਲੇ ਵੀ ਮੁੱਕਣ ਵਾਲਾ ਕੰਮ ਆ ਨਾ, ਉਹ ਹੈ ਵੀ ਬੜਾ ਕੁਛ ਆ ਰੱਬ ਕੋਲੇ।
ਕੋਈ ਜਾਨਵਰ ਨਹੀਂ ਦੇਖ ਲੈਣਾ, ਉਹ ਸਾਰਾ ਉਹ ਕਰਤਾ
ਆਪਾਂ ਕਹਿ ਦਿੰਦੇ ਆਏ ਆਏ ਪਾਣੀ ਜੇ ਕਿੰਨੇ ਦਿਨਾਂ ਦਾ ਉਹ ਐਂ ਚੱਲੀ ਜਾਂਦਾ, ਕਿੰਨਾ ਕਿੰਨਾ ਕਰਤਾ ਹੈ
ਯਾਰ। ਜਦੋਂ ਪਿੱਛੇ ਜੇ ਗਰਮੀ ਪਈ ਆ, ਉਹ ਆਪਣੇ ਮੀਂਹ ਪਿਆ ਨਹੀਂ, ਹੁਣ ਹੀ ਪਿਆ, ਪਹਿਲਾਂ ਇੰਨਾ ਮੀਂਹ ਨਹੀਂ ਪਿਆ।
ਹੂੰ ਹੂੰ ਨਾ ਤਾਂ ਬਣ ਸਕਦਾ ਅਠਾਸੀ ਚ ਦੀ ਇਹਨਾਂ।
ਉਹ ਨਹੀਂ, ਹੁਣ ਦੀ ਗੱਲ ਕਰਦਾ ਸੀਜ਼ਨ 'ਚ, ਪਹਿਲਾਂ ਇੰਨਾ ਦੇਖਿਆ ਮੀਂਹ ਕਿਤੇ ਇੱਕ ਅੱਧਾ ਘੰਟਾ।
ਹਾਂ, ਬਸ ਸਾਉਣ ਚ ਝੜੀਆਂ ਲੱਗੀਆਂ ਨੀ, ਭਾਦੋਂ ਚ ਲੱਗੀਆਂ ਨੇ, ਭਾਦੋਂ ਚ, ਭਾਦੋਂ ਵੀ ਬਸ ਲਵੀ ਲੱਗੀ ਆ।
ਹੂੰ
ਆਏ ਆ
ਉਹ ਆਇਆ ਯਾਰ, ਪਾਣੀ ਨੁਕਸਾਨ ਕਰਦਾ, ਮੀਂਹ ਮਾੜਾ ਵੀ ਨਹੀਂ ਨਾ, ਪਾਣੀ ਨੀਵੇਂ ਪਾ ਕੇ ਚੱਲ ਕਰ ਨੁਕਸਾਨ ਕਰਦਾ ਨਾ ਜਿਹੜਾ ਬਾਹਲਾ ਪੈਂਦਾ।
ਬਾਲਾ ਹਨੇਰਾ ਹੋ ਗਿਆ ਮਿੱਤਰੋ, ਮੀਂਹ ਪੈਂਦੇ ਨੂੰ ਮੀਂਹ ਨਹੀਂ ਰੁਕਿਆ। ਫਿਰ ਅਸੀਂ ਤਾਂ ਇੱਥੇ ਹੀ ਬੈਠੇ ਰਹੇ ਝੂਲੇ ਜਿਹੇ ਕੋਲੇ।
ਹੋਰ
ਚੱਲ ਇਹ ਤਾਂ ਪਈ ਜਾਊਗਾ ਓਏ। ਚੰਗਾ, ਓਕੇ, ਗੁੱਡ ਨਾਈਟ ਦਰਸ਼ਕਾਂ ਨੂੰ ਕਹਦੇ ਅੱਗੇ।
ਬਾ ਠੀਕ ਆ, ਓਕੇ, ਗੁੱਡ ਨਾਈਟ ਦਰਸ਼ਕੋ,
ਹਾਂ, ਅੱਗੇ ਵੀ ਐਂ ਕਹਿਣਾ। ਠੀਕ ਆ, ਚੰਗਾ, ਮਿਲਦੇ ਆ।
ਓਕੇ। ਆ ਲਾਈਟ ਚੱਲੀ।
ਇਹ ਲਾਈਟ ਯਾਰ ਦੇਖੀ ਕਿਹੜੀ ਚੱਲੀ ਆ, ਖੜਦੇ ਵੀ ਦਿਖਾਈਏ ਯਾਰ ਆਪਣੀ।
ਭੈਣ ਚੋਦ ਦੇ ਮੀਂਹ ਚ ਚੱਲ।